ਧਰਮ ਅਨੁਭਵ ਗਿਆਨ ਵੱਧਦਾ ਵੱਧਦਾ, ਬੰਦਾ ਫੈਲਦਾ ਹੈ। ਆ ਜਦੋਂ ਧਨ ਵੱਧ ਜਾਏ, ਆਪਣਿਆਂ ਦੇ ਫੋਨ ਨਹੀਂ ਬੰਦਾ ਚੁੱਕਦਾ। ਦਰਵਾਜ਼ੇ ਅੱਗੇ ਫਿਰ ਸਿਕਿਉਰਿਟੀ ਗਾਰਡ ਆ ਜਾਂਦੇ ਨੇ, ਕੈਮਰੇ ਨੇ ਅੱਗੇ, ਲੋਹੇ ਦੇ ਗੇਟ ਲੱਗ ਜਾਂਦੇ ਨੇ, ਸੁੰਗੜ ਗਿਆ ਨਾ। ਉਹ ਕਿਸੇ ਬਾਦਸ਼ਾਹ ਨੇ ਬਹੁਤ ਵੱਡਾ ਮਹਿਲ ਬਣਾਇਆ, ਕੋਈ ਫਕੀਰ ਆਇਆ ਉਹਦੇ ਕੋਲ। ਬਾਦਸ਼ਾਹ ਕਹਿਣ ਲੱਗਾ, ਚੱਲ ਮੈਂ ਤੈਨੂੰ ਆਪਣਾ ਮਹਿਲ ਦਿਖਾਵਾਂ। ਉਹ ਲੈ ਗਿਆ, ਵੱਡੀਆਂ ਵੱਡੀਆਂ ਦੀਵਾਰਾਂ, ਇੱਕੋ ਹੀ ਦਰਵਾਜ਼ਾ ਸੀ। ਬਾਦਸ਼ਾਹ ਕਹਿਣ ਲੱਗਾ, ਮੈਂ ਇੱਕੋ ਹੀ ਦਰਵਾਜ਼ਾ ਰੱਖਿਆ ਵੀ ਬਾਹਰੋਂ ਆ ਕੇ ਕੋਈ ਮੈਨੂੰ ਮਾਰ ਨਾ ਸਕੇ, ਵੇਖ ਕਿੱਡਾ ਮਜ਼ਬੂਤ ਮਹਿਲ ਹੈ। ਉਹ ਫਕੀਰ ਕਹਿਣ ਲੱਗਾ, ਇੱਕ ਵੀ ਬੰਦ ਕਰ ਦੇ, ਕਬਰ ਵਰਗਾ ਲੱਗਣਾ, ਇੱਕ ਵੀ ਕਾਹਤੋਂ ਰੱਖਿਆ, ਇਹਨੂੰ ਵੀ ਬੰਦ ਕਰ, ਫਿਰ ਤੇ ਕਬਰ ਹੀ ਬਣ ਜਾਣੀ ਹੈ। ਤੋ ਬਹੁਤ ਵਾਰ ਪਦਾਰਥ ਲੈ ਕੇ ਬੰਦਾ ਸੁੰਗੜ ਜਾਂਦਾ ਹੈ। ਮੈਂ ਕਹਿੰਦਾ ਗਰੀਬ ਜਿੰਨੇ ਰਿਸ਼ਤੇਦਾਰਾਂ ਨਾਲ ਵਰਤ ਲੈਂਦਾ, ਅਮੀਰ ਨਹੀਂ ਵਰਤਦਾ। ਤੁਸੀਂ ਵੇਖਿਓ ਗਰੀਬ ਦੀਆਂ ਰਿਸ਼ਤੇਦਾਰੀਆਂ ਜ਼ਿਆਦੀਆਂ ਹੋਣਗੀਆਂ। ਆ ਜਿਵੇਂ ਜਿਵੇਂ ਧਨ ਵੱਧ ਗਿਆ, ਆਪਾਂ ਸੁੰਗੜ ਗਏ। ਤੋ ਸੰਸਾਰ ਦਾ ਪਦਾਰਥ ਵੱਧਦਾ ਹੈ, ਬੰਦਾ ਸੁੰਗੜਦਾ ਹੈ। ਧਰਮ ਦਾ ਦਾਤ, ਨਾਮ, ਦਾਨ, ਗਿਆਨ ਵੱਧਦਾ ਹੈ, ਬੰਦਾ ਫੈਲਦਾ ਹੈ, ਵੰਡਣ ਤੁਰ ਪੈਂਦਾ ਹੈ। ਤੋ ਸਤਿਗੁਰ ਕਹਿੰਦੇ ਤ੍ਰਿਪਤੀ ਮਿਲਣੀ ਹੀ ਮਾਲਕ ਕਰਕੇ ਹੈ। ਮਤਾਂ ਕੋਈ ਕਹੇ ਮੈਂ ਪਦਾਰਥਾਂ ਚੋਂ ਤ੍ਰਿਪਤ ਹੋਊਂਗਾ, ਰਾਜਾ ਨਹੀਂ ਤ੍ਰਿਪਤ ਹੋਇਆ।